ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ maxim Gorky ਜੀ ਦੀ ਲਿਖੀ ਹੋਈ ਕਹਾਣੀ ਨੀਲੀਆਂ ਅੱਖਾਂ ਵਾਲੀ ਔਰਤ, ਭਾਗ 2 ਅਤੇ 3। ਭਾਗ 2। ਹਾਂ, ਉਸ ਦੀ ਮੁਲਾਕਾਤ ਹੋਈ। ਸ਼ਾਮ ਦਾ ਵੇਲਾ ਸੀ। ਵੱਡੇ ਦਫ਼ਤਰ ਦੇ ਸਾਹਮਣੇ ਉਹ ਡਿਊਟੀ ਤੇ ਖੜ੍ਹਾ ਸੀ। ਤਦ ਕੋਈ 5 ਕਦਮ ਦੂਰ ਉਸ ਦੀ ਨਜ਼ਰ ਉਸ ਤੇ ਪਈ। ਉਹ ਚੌਂਕ ਵੱਲ ਜਾ ਰਹੀ ਸੀ, ਉਵੇਂ ਹੀ ਹੌਲੀ-ਹੌਲੀ, ਜਿਵੇਂ ਹਵਾ ਵਿੱਚ ਉੱਡ ਰਹੀ ਹੋਵੇ। ਉਸ ਦੀਆਂ ਨੀਲੀਆਂ ਅੱਖਾਂ ਸਿੱਧੀਆਂ ਸਾਹਮਣੇ ਵੱਲ ਤੱਕ ਰਹੀਆਂ ਸਨ ਤੇ ਉਹਦੇ ਸਾਰੇ ਸਰੀਰ ਵਿੱਚ ਮਟਕਦੀ ਚਾਲ, ਉਸ ਦੇ ਅੱਖਾਂ ਦੇ ਉਸ ਨਿਸ਼ੰਗ ਭਾਵ ਵਿੱਚ ਕੁਝ ਅਜਿਹਾ ਸੀ ਜੋ ਕਿਸੇ ਨੂੰ ਕੋਲ ਨਹੀਂ ਸੀ ਫਟਕਣ ਦੇ ਰਿਹਾ। ਉਸ ਦੇ ਮੱਥੇ ਵਿਚਲੀ ਗਹਿਰੀ ਲਕੀਰ ਨੇ, ਜੋ ਪਹਿਲੀ ਮਿਲਣੀ ਵਿੱਚ ਨਹੀਂ ਸੀ, ਉਸ ਦੇ ਗੋਲ ਰੂਸੀ ਚਿਹਰੇ ਨੂੰ ਹੋਰ ਕਠੋਰ ਬਣਾ ਕੇ ਵਿਗਾੜ ਦਿੱਤਾ ਸੀ। ਸ਼ੇਬਲੋ ਨੇ ਆਪਣੀਆਂ ਮੁੱਛਾਂ ਨੂੰ ਮਰੋੜਾ ਦਿੱਤਾ ਤੇ ਉਸਨੇ ਨਿਸ਼ਚਾ ਕੀਤਾ ਕਿ ਉਹ ਉਸ ਨੂੰ ਆਪਣੀਆਂ ਅੱਖਾਂ ਤੋਂ ਓਹਲੇ ਨਹੀਂ ਹੋਣ ਦੇਵੇਗਾ। ਜ਼ਰਾ ਠਹਿਰ ਤਾਂ, ਕਿੱਥੇ ਭੱਜੀ ਜਾਂਦੀ ਏਂ? ਮਨ ਹੀ ਮਨ ਉਸਨੇ ਉਸ ਨੂੰ ਚੁਣੌਤੀ ਦਿੱਤੀ। ਇਸ ਦੇ 5 ਮਿੰਟ ਬਾਅਦ ਚੌਂਕ ਵਿੱਚ ਪਏ ਇੱਕ ਬੈਂਚ ਤੇ ਉਹ ਉਸ ਦੇ ਨਾਲ ਜੁੜ ਕੇ ਬੈਠਾ ਸੀ। ਕਿਉਂ, ਮੈਨੂੰ ਪਛਾਣਿਆ ਨਹੀਂ? ਉਸਨੇ ਹੱਸਦੇ ਹੋਏ ਪੁੱਛਿਆ। ਉਸਨੇ ਆਪਣੀ ਅੱਖਾਂ ਚੁੱਕੀਆਂ ਤੇ ਸ਼ਾਂਤ ਸੁਭਾਅ ਨਾਲ ਉਸ 'ਤੇ ਇੱਕ ਨਜ਼ਰ ਮਾਰੀ। ਪਹਿਚਾਣਿਆ। ਸੁਣਾ, ਕੀ ਹਾਲ ਹੈ? ਉਸਨੇ ਰੁਆਂਸੀ ਜਿਹੀ ਆਵਾਜ਼ ਵਿੱਚ ਕਿਹਾ, ਪਰ ਉਸਨੇ ਮਿਲਾਉਣ ਦੇ ਲਈ ਆਪਣਾ ਹੱਥ ਨਹੀਂ ਕੱਢਿਆ। ਤੂੰ ਸੁਣਾ, ਕਿੱਦਾਂ ਚੱਲ ਰਿਹਾ ਹੈ? ਕੀ ਤੈਨੂੰ ਆਪਣਾ ਕਾਰਡ ਮਿਲ ਗਿਆ? ਇਹ ਰਿਹਾ। ਅਤੇ ਉਹ ਉਸੇ ਨਿਸ਼ੰਗ ਭਾਵ ਨਾਲ ਆਪਣੀਆਂ ਜੇਬਾਂ ਫਰੋਲਣ ਲੱਗੀ। ਨਹੀਂ ਨਹੀਂ, ਉਸ ਨੂੰ ਦਿਖਾਉਣ ਦੀ ਜ਼ਰੂਰਤ ਨਹੀਂ, ਮੈਨੂੰ ਤੇਰੇ ਤੇ ਵਿਸ਼ਵਾਸ ਹੈ। ਮੇਰਾ ਮਤਲਬ ਇਹ ਕਿ ਕਿੱਦਾਂ ਗੁਜ਼ਰ ਰਹੀ ਹੈ। ਅਤੇ ਇਸ ਪ੍ਰਸ਼ਨ ਨੂੰ ਮੂੰਹ ਵਿੱਚੋਂ ਕੱਢਦਿਆਂ ਉਸਨੇ ਮਨ ਹੀ ਮਨ ਕਿਹਾ, ਢੱਠੇ ਖੂਹ ਵਿੱਚ ਪਵੇ ਮੇਰੇ ਵੱਲੋਂ, ਮੈਂ ਇਸ ਨਾਲ ਘੁਮਾ ਫਿਰਾ ਕੇ ਗੱਲ ਕਿਉਂ ਕਰਾਂ? ਸ਼ਿਬਲੋ ਇੱਕਦਮ ਸਿੱਧੀ ਤਰ੍ਹਾਂ ਗੱਲ ਕਰ ਲੈ। ਪਰ ਅਜਿਹੀਆਂ ਗੱਲਾਂ ਨਾਲ ਆਪਣੇ ਆਪ ਨੂੰ ਲੱਖ ਹੌਸਲਾ ਦੇਣ ਤੇ ਵੀ ਉਹ ਇੱਕਦਮ ਸਿੱਧੇ ਜਿਹੇ ਗੱਲ ਕਰ ਲੈਣ ਦਾ ਫੈਸਲਾ ਨਹੀਂ ਕਰ ਸਕਿਆ। ਉਸ ਔਰਤ ਵਿੱਚ ਕੁਝ ਸੀ ਜੋ ਆਦਮੀ ਨੂੰ ਥਾਈਂ ਬੰਨ੍ਹ ਸਕਦਾ ਸੀ। ਕਿੱਦਾਂ ਗੁਜ਼ਰ ਰਹੀ ਹੈ? ਕੋਈ ਖਾਸ ਬੁਰੀ ਨਹੀਂ, ਭਲਾ ਹੋਵੇ ਉਸਦਾ। ਉਹ ਅੱਗੇ ਨਹੀਂ ਬੋਲ ਸਕੀ। ਉਸ ਦੀਆਂ ਗੱਲ੍ਹਾਂ ਸ਼ਰਮ ਨਾਲ ਲਾਲ ਹੋ ਗਈਆਂ। ਫਿਰ ਤਾਂ ਬਹੁਤ ਚੰਗਾ ਹੈ, ਵਧਾਈ। ਪਰ ਇਸ ਕਿੱਤੇ ਨੂੰ ਨਿਭਾਉਣਾ ਬੜਾ ਔਖਾ ਹੈ, ਜਦ ਤੱਕ ਕਿ ਉਸ ਦੀ ਆਦਤ ਨਾ ਪੈ ਜਾਏ। ਕਿਉਂ, ਠੀਕ ਹੈ ਨਾ? ਇੱਕਦਮ ਉਹ ਉਸ ਦੇ ਵੱਲ ਝੁਕ ਗਈ। ਸਫੇਦ ਅਤੇ ਵਲ ਖਾਂਦਾ ਹੋਇਆ ਚਿਹਰਾ, ਗੋਲ ਮੂੰਹ ਲੱਗਦਾ ਸੀ ਜਿਵੇਂ ਉਹਦੇ ਹੰਝੂ ਨਿਕਲੇ ਹੀ ਨਿਕਲੇ।
ਪਰ ਉਹ ਉਸੇ ਤਰ੍ਹਾਂ ਇੱਕਦਮ ਪਿੱਛੇ ਵੀ ਹਟ ਗਈ। ਆਪਣੇ ਆਪ ਨੂੰ ਪਿੱਛੇ ਖਿੱਚ ਕੇ ਉਹ ਫਿਰ ਸਹਿਜ ਹੋ ਗਈ। ਠੀਕ ਹੈ, ਮੈਂ ਇਸ ਦੀ ਆਦੀ ਵੀ ਹੋ ਜਾਵਾਂਗੀ, ਉਸ ਨੇ ਨਿਝੱਕ ਆਵਾਜ਼ ਵਿੱਚ ਕਿਹਾ। ਫਿਰ ਰੁਮਾਲ ਕੱਢ ਕੇ ਜ਼ੋਰ ਨਾਲ ਆਪਣਾ ਨੱਕ ਸਾਫ਼ ਕੀਤਾ। ਉਸ ਦੀ ਨੇੜਤਾ, ਉਸ ਦਾ ਹਿਲਣਾ-ਜੁਲਣਾ ਤੇ ਉਸ ਦੀ ਸ਼ਾਂਤ, ਸਥਿਰ ਨੀਲੀਆਂ ਅੱਖਾਂ, ਸ਼ਿਵਲੋ ਨੂੰ ਅਜਿਹਾ ਮਹਿਸੂਸ ਹੋਇਆ ਜਿੱਦਾਂ ਉਹ ਅੰਦਰੋਂ ਹੀ ਅੰਦਰ ਕਿਸੇ ਅਥਾਹ ਗਹਿਰਾਈ ਵਿੱਚ ਡੁੱਬਿਆ ਜਾ ਰਿਹਾ ਹੋਵੇ। ਉਸ ਦੀ ਘਬਰਾਹਟ ਸੀਮਾ ਪਾਰ ਕਰ ਚੱਲੀ, ਪਰ ਬੈਠਾ ਨਾ ਰਹਿ ਸਕਿਆ। ਉਹ ਉੱਠ ਕੇ ਖੜ੍ਹਾ ਹੋਇਆ ਤੇ ਬਿਨਾਂ ਇੱਕ ਸ਼ਬਦ ਮੂੰਹ ਚੋਂ ਕੱਢਿਆਂ ਉਸ ਨੇ ਆਪਣਾ ਹੱਥ ਵਧਾ ਦਿੱਤਾ। ਅੱਛਾ ਤਾਂ ਹੁਣ ਵਿਦਾ, ਉਸ ਨੇ ਹੌਲੀ ਜਿਹੀ ਕਿਹਾ। ਉਸ ਨੇ ਆਪਣਾ ਸਿਰ ਹਿਲਾਇਆ ਤੇ ਤੇਜ਼ ਕਦਮ ਭਰਦਾ ਤੇ ਆਪਣੀ ਬੇਵਕੂਫੀ ਤੇ ਆਪਣੇ ਆਪ ਨੂੰ ਕੋਸਦਾ ਉਹ ਤੁਰ ਪਿਆ। ਇੱਕ ਦਿਨ ਜਦੋਂ ਤੈਨੂੰ ਪਤਾ ਲੱਗੇਗਾ ਕਿ ਮੈਂ ਕੀ ਹਾਂ, ਤਾਂ ਆਪਣੇ ਆਪ ਹਵਾਈ ਘੋੜੇ ਤੋਂ ਉਤਰ ਪਵੇਂਗੀ, ਉਹ ਮਨ ਹੀ ਮਨ ਬੁੜਬੁੜਾਇਆ ਅਤੇ ਨਾਲ ਹੀ ਉਸਨੇ ਮਹਿਸੂਸ ਕੀਤਾ ਕਿ ਉਹ ਫਜ਼ੂਲ ਹੀ ਉਸ 'ਤੇ ਆਪਣਾ ਪਾਰਾ ਲਾ ਰਿਹਾ ਹੈ। ਇਸ ਨਾਲ ਉਹ ਹੋਰ ਵੀ ਝੁੰਝਲਾ ਉੱਠਿਆ। ਭਾਗ 3। ਅਗਲੇ ਹਫ਼ਤੇ ਇੱਕ ਸ਼ਾਮ ਦੇ ਵੇਲੇ ਸ਼ਿਵਲੋ ਕਾਰਵਾਂ ਸਰਾਂ ਤੋਂ ਸਾਈਬੇਰੀਆਈ ਘਾਟ ਵੱਲ ਜਾ ਰਿਹਾ ਸੀ। ਤਦੇ ਗਾਲੀ-ਗਲੋਚ ਔਰਤਾਂ ਦਾ ਚੀਕ-ਚਿਹਾੜਾ ਅਤੇ ਕੁਰਲਾਉਣ ਦੀਆਂ ਆਵਾਜ਼ਾਂ ਸੁਣ ਕੇ ਉਹ ਰੁਕ ਗਿਆ। ਇਹ ਆਵਾਜ਼ਾਂ ਇੱਕ ਕਾਹਵਾ ਘਰ ਦੀ ਖਿੜਕੀ ਵਿੱਚੋਂ ਆ ਰਹੀਆਂ ਸਨ। ਮਦਦ, ਪੁਲਿਸ! ਕਿਸੇ ਔਰਤ ਦੀ ਮਰੀ ਜਿਹੀ ਆਵਾਜ਼ ਆਈ। ਭਿਆਨਕ ਮੁੱਕਿਆਂ ਦੀ ਵਾਛੜ, ਮੇਜ਼ ਕੁਰਸੀਆਂ ਸੁੱਟਣ ਅਤੇ ਇਹਨਾਂ ਸਭ ਆਵਾਜ਼ਾਂ ਨੂੰ ਦਬਾਉਂਦੀ ਹੋਈ ਇੱਕ ਆਦਮੀ ਦੀ ਗਹਿਰੀ ਆਵਾਜ਼, ਖੂਬ, ਬਹੁਤ ਖੂਬ, ਅਤੇ ਇੱਕ ਵਾਰ ਹੋਰ ਸਿੱਧੇ ਬੂਥੀ ਤੇ। ਉਹ ਜ਼ੋਰ ਨਾਲ ਚਿੱਲਾ-ਚਿੱਲਾ ਕੇ ਉਕਸਾ ਰਿਹਾ ਸੀ। ਸਹਾਇਕ ਪੁਲਿਸ ਅਫ਼ਸਰ ਤੇਜ਼ੀ ਨਾਲ ਦੌੜ ਕੇ ਪੌੜੀਆਂ 'ਤੇ ਚੜ੍ਹ ਗਿਆ। ਕਾਹਵਾ ਘਰ ਦੇ ਦਰਵਾਜ਼ੇ 'ਤੇ ਖੜ੍ਹੀ ਤਮਾਸ਼ਾ ਦੇਖਣ ਵਾਲਿਆਂ ਦੀ ਭੀੜ ਨੂੰ ਚੀਰਦਾ ਅੰਦਰ ਗਿਆ ਤੇ ਉਹ ਦ੍ਰਿਸ਼ ਉਸਨੇ ਦੇਖਿਆ। ਨੀਲੀਆਂ ਅੱਖਾਂ ਵਾਲੀ ਉਸ ਦੀ ਜਾਣੂ ਔਰਤ ਮੇਜ਼ 'ਤੇ ਪਈ ਆਪਣੇ ਖੱਬੇ ਹੱਥ ਨਾਲ ਇੱਕ ਦੂਸਰੀ ਔਰਤ ਦੇ ਵਾਲਾਂ ਨੂੰ ਪੱਟਦੀ ਹੋਈ ਤੇ ਸੱਜੇ ਹੱਥ ਨਾਲ ਉਸ ਔਰਤ ਦੇ ਸੁੱਜੇ ਮੂੰਹ 'ਤੇ ਜ਼ੋਰਦਾਰ ਮੁੱਕਿਆਂ ਦੀ ਵਾਛੜ ਕਰ ਰਹੀ ਸੀ। ਉਸ ਦੀਆਂ ਨੀਲੀਆਂ ਅੱਖਾਂ ਵਿੱਚ ਅੱਗ ਭਰੀ ਸੀ ਤੇ ਉਸ ਦੇ ਬੁੱਲ੍ਹ ਦੰਦਾਂ ਥੱਲੇ ਸਨ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਰਿਹਾ ਸੀ। ਜਿਸ ਔਰਤ 'ਤੇ ਉਹ ਵਾਰ ਕਰ ਰਹੀ ਸੀ, ਉਹ ਸਿਰਫ਼ ਹੌਲੀ ਆਵਾਜ਼ ਵਿੱਚ ਕੁਰਲਾ ਰਹੀ ਸੀ, ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਹਵਾ ਵਿੱਚ ਆਪਣੀਆਂ ਬਾਹਾਂ ਛਟਪਟਾ ਰਹੀ ਸੀ। ਸ਼ਿਵਲੋ ਨੂੰ ਇੰਜ ਲੱਗਿਆ ਜਿਵੇਂ ਉਸ ਦਾ ਸਾਰਾ ਖੂਨ ਤੇਜ਼ੀ ਨਾਲ ਦਿਮਾਗ ਵੱਲ ਦੌੜ ਰਿਹਾ ਹੋਵੇ। ਕਿਸੇ ਤੋਂ ਕਿਸੇ ਚੀਜ਼ ਦਾ ਬਦਲਾ ਲੈਣ ਦੀ ਅੰਨ੍ਹੀ ਇੱਛਾ ਨਾਲ ਉਹ ਉਤਾਵਲਾ ਹੋ ਉੱਠਿਆ ਅਤੇ ਤੇਜ਼ੀ ਨਾਲ ਅੱਗੇ ਵਧ ਕੇ ਗੁੱਸੇ ਨਾਲ ਪਾਗਲ ਉਸ ਔਰਤ ਦੇ ਲੱਕ ਨੂੰ ਦਬੋਚ ਕੇ ਉਸ ਨੂੰ ਖਿੱਚ ਲਿਆ। ਮੇਜ਼ ਉਲਟ ਗਈ। ਮੇਜ਼ 'ਤੇ ਪਿਆ ਸਮਾਨ ਫਰਸ਼ 'ਤੇ ਜਾ ਡਿੱਗਿਆ। ਦਰਸ਼ਕਾਂ ਵਿੱਚ ਹਾਸੜ ਮਚ ਗਈ।
ਗੁੱਸੇ ਅਤੇ ਝੁੰਝਲਾਹਟ ਵਿੱਚ ਸ਼ਿਵਲੋ ਦੀਆਂ ਅੱਖਾਂ ਦੇ ਸਾਹਮਣੇ ਸਾਰਾ ਦ੍ਰਿਸ਼ ਸਾਫ਼ ਹੋ ਗਿਆ। ਔਰਤ ਨੂੰ ਉਹ ਆਪਣੀਆਂ ਬਾਹਾਂ ਵਿੱਚ ਘੁੱਟੀ ਹੱਥ ਪੈਰ ਮਾਰ ਰਹੀ ਸੀ। ਉਹ ਉਸ ਦੇ ਕੰਨਾਂ ਦੇ ਕੋਲ ਆਪਣਾ ਮੂੰਹ ਲੈ ਗਿਆ ਤੇ ਗਰਜਿਆ, ਸੋ ਇਹ ਤੂੰ ਏ? ਕਿਉਂ ਇਸ ਤਰ੍ਹਾਂ ਤਮਾਸ਼ਾ ਖੜ੍ਹੀ ਕਰਦੀ, ਖਰੋਦ ਮਚਾਉਂਦੀ? ਨੀਲੀਆਂ ਅੱਖਾਂ ਵਾਲੀ ਔਰਤ ਦਾ ਸ਼ਿਕਾਰ ਦੂਸਰੀ ਔਰਤ ਹੁਬਕੀਆਂ ਭਰ ਰਹੀ ਸੀ ਤੇ ਬੇਸੁੱਧ ਕਲਪ ਰਹੀ ਸੀ। ਠਿੰਗਣੇ ਕੱਦ ਦਾ ਇੱਕ ਚਾਲੂ ਆਦਮੀ, ਜਿਸ ਨੇ ਲੰਬਾ ਕੋਟ ਪਹਿਨਿਆ ਸੀ, ਸ਼ਿਵਲੋ ਨੂੰ ਘਟਨਾ ਦਾ ਬਿਊਰਾ ਦੱਸ ਰਿਹਾ ਸੀ। ਗੱਲ ਇਹ ਹੋਈ ਸਰਕਾਰ ਕਿ ਉਸਨੇ, ਜੋ ਉੱਥੇ ਪਈ ਹੈ, ਇਸ ਨੇ ਗਾਲ੍ਹ ਕੱਢੀ, ਕਿਹਾ। ਸੋ ਇਸ ਨੇ ਉਸ ਦੇ ਇੱਕ ਥੱਪੜ ਜੜ ਦਿੱਤਾ ਅਤੇ ਉਸ ਨੇ ਇਸ 'ਤੇ ਚਾਹ ਦਾ ਗਿਲਾਸ ਸੁੱਟ ਦਿੱਤਾ ਅਤੇ ਤਦ ਇਸ ਨੇ ਉਸ ਦਾ ਚਾਟਾ ਪੱਟ ਕੇ ਚਿੱਤ ਕਰ ਦਿੱਤਾ। ਇਸ ਨੇ ਉਸ ਦੀ ਅਜਿਹੀ ਗਤ ਬਣਾਈ ਕਿ ਕੋਈ ਵੀ ਇਸ 'ਤੇ ਮਾਣ ਕਰ ਸਕਦਾ ਹੈ। ਸੱਚ ਬੜੇ ਮਜ਼ਬੂਤ। ਔਰਤ ਨੂੰ ਆਪਣੀਆਂ ਬਾਹਾਂ ਵਿੱਚ ਹੋਰ ਵੀ ਜ਼ਿਆਦਾ ਕੱਸਦੇ ਹੋਏ ਸ਼ਿਵਲੋ ਗਰਜਿਆ ਤੇ ਖੁਦ ਉਸ ਦਾ ਦਿਲ ਕਿਸੇ ਨਾਲ ਜੂਝਣ ਦੀ ਭਿਆਨਕ ਇੱਛਾ ਨਾਲ ਭਰ ਗਿਆ। ਲਾਲ ਧੌਣ ਤੇ ਚੌੜੀ ਪਿੱਠ ਵਾਲੇ ਇੱਕ ਆਦਮੀ ਨੇ ਖਿੜਕੀ 'ਚੋਂ ਬਾਹਰ ਆਪਣੀ ਗਰਦਨ ਕੱਢਦੇ ਹੋਏ ਸੜਕ ਵੱਲ ਆਵਾਜ਼ ਲਾਈ, "ਏ ਕੋਚਵਾਨ, ਇੱਧਰ ਆ। ਚਲੋ ਹੁਣ ਪੁਲਿਸ ਸਟੇਸ਼ਨ ਚਲੋ, ਦੋਨੋਂ ਹੀ।" ਇਹ ਉੱਠ ਕੇ ਖੜ੍ਹੀ ਹੋ ਗਈ। ਤੇ ਤੂੰ ਕਿੱਥੇ ਮਰ ਗਿਆ ਸੀ ਹੁਣ ਤੱਕ? ਆਪਣੀ ਡਿਊਟੀ ਦਾ ਕੁਝ ਖ਼ਿਆਲ ਨਹੀਂ, ਬੇਵਕੂਫ਼। ਲੈ ਚੱਲੋ ਇਹਨਾਂ ਨੂੰ ਥਾਣੇ, ਜਲਦੀ ਕਰੋ, ਦੋਨਾਂ ਨੂੰ ਹੀ, ਸਮਝੇ? ਪੁਲਸੀਆ ਪਹਿਲਾਂ ਇੱਕ ਨੂੰ ਤੇ ਫਿਰ ਦੂਸਰੀ ਨੂੰ ਡੰਡੇ ਨਾਲ ਹੱਕਦਾ ਲੈ ਗਿਆ। ਬਰਾਂਡੀ ਅਤੇ ਸੋਡਾ ਜਲਦੀ ਲਿਆਓ, ਜਲਦੀ, ਖਿੜਕੀ ਦੇ ਕੋਲ ਇੱਕ ਕੁਰਸੀ 'ਤੇ ਲੁੜਕਦੇ ਹੋਏ ਸ਼ਿਵਲੋ ਨੇ ਬਹਿਰੇ ਨੂੰ ਕਿਹਾ। ਥਕਾਵਟ ਨਾਲ ਉਸ ਦਾ ਸਰੀਰ ਭੰਨਿਆ ਪਿਆ ਸੀ। ਅਗਲੀ ਸਵੇਰ ਉਹ ਉਸ ਦੇ ਸਾਹਮਣੇ ਖੜ੍ਹੀ ਸੀ, ਓਦਾਂ ਹੀ ਸ਼ਾਂਤ ਤੇ ਦ੍ਰਿੜ ਜਿੱਦਾਂ ਕਿ ਉਹ ਪਹਿਲੀ ਮਿਲਣੀ ਵੇਲੇ ਸੀ। ਉਹ ਆਪਣੀਆਂ ਨੀਲੀਆਂ ਅੱਖਾਂ ਨਾਲ ਸਿੱਧਾ ਉਸ ਦੇ ਵੱਲ ਦੇਖ ਰਹੀ ਸੀ ਤੇ ਉਸ ਦੇ ਬੋਲਣ ਦੀ ਉਡੀਕ ਕਰ ਰਹੀ ਸੀ। ਸ਼ਿਵਲੋ, ਜਿਸ ਨੂੰ ਰਾਤ ਚੰਗੀ ਤਰ੍ਹਾਂ ਨੀਂਦ ਨਹੀਂ ਆਈ ਸੀ ਤੇ ਜੋ ਇਸ ਕਾਰਨ ਹੋਰ ਵੀ ਜ਼ਿਆਦਾ ਝੁੰਝਲਾਇਆ ਹੋਇਆ ਸੀ, ਨੇ ਮੇਜ਼ 'ਤੇ ਪਏ ਕਾਗਜ਼ਾਂ ਨੂੰ ਉਲਟ-ਪੁਲਟ ਕੀਤਾ, ਪਰ ਇਸ ਤੋਂ ਉਸ ਨੂੰ ਕੁਝ ਲਾਭ ਨਹੀਂ ਹੋਇਆ ਤੇ ਅਜਿਹੀ ਕੋਈ ਗੱਲ ਉਸ ਨੂੰ ਨਹੀਂ ਸੁੱਝੀ ਜਿਸ ਨੂੰ ਉਹ ਉਸ ਨੂੰ ਕਹਿੰਦਾ। ਉਹ ਆਰ ਲਾਊ ਫਿਕਰੇ, ਜਿਨ੍ਹਾਂ ਦੀ ਅਜਿਹੇ ਮੌਕਿਆਂ 'ਤੇ ਆਮ ਤੌਰ 'ਤੇ ਵਰਤੋਂ ਕੀਤੀ ਜਾਂਦੀ ਹੈ, ਉਸ ਦੇ ਮੂੰਹ ਤੋਂ ਨਹੀਂ ਸੀ ਨਿਕਲੇ। ਉਹ ਹੋਰ ਵੀ ਜ਼ਹਿਰ ਉਗਲਣਾ ਚਾਹੁੰਦਾ ਸੀ। ਹਾਂ ਤਾਂ ਬੋਲ, ਉਸ ਝਗੜੇ ਦੀ ਸ਼ੁਰੂਆਤ ਕਿੱਦਾਂ ਹੋਈ? ਉਸ ਨੇ ਮੇਰੀ ਬੇਇੱਜ਼ਤੀ ਕੀਤੀ। ਉਸ ਨੇ ਕਿਹਾ।
ਉਹ ਬਹੁਤ ਵੱਡਾ ਜ਼ੁਲਮ ਕੀਤਾ, ਸ਼ਿਬਲੋ ਨੇ ਵਿਅੰਗ ਨਾਲ ਕਿਹਾ। ਉਸ ਨੂੰ ਇਸ ਦਾ ਕੋਈ ਹੱਕ ਨਹੀਂ ਸੀ। ਮੇਰਾ ਉਸ ਨਾਲ ਕੋਈ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਹੇ ਭਗਵਾਨ, ਤਾਂ ਤੂੰ ਆਪਣੇ ਆਪ ਨੂੰ ਕੀ ਸਮਝਦੀ ਹੈ? ਮੈਂ ਮਜਬੂਰੀ ਨਾਲ ਇਸ ਧੰਦੇ ਨੂੰ ਅਪਣਾਇਆ ਹੈ, ਪਰ ਉਹ ਤਾਂ ਤੇਰੀ ਰਾਏ ਵਿੱਚ ਉਹ ਇਹ ਕੰਮ ਕਰਕੇ ਕੁਝ ਗਲਤ ਕਰ ਰਹੀ ਹੈ? ਹਾਂ, ਉਸ ਦੇ ਕੋਈ ਬਾਲ ਬੱਚੇ ਨਹੀਂ ਹਨ। ਬਕਵਾਸ ਬੰਦ ਕਰ। ਕੀ ਤੂੰ ਸਮਝਦੀ ਹੈ ਕਿ ਆਪਣੇ ਬੱਚਿਆਂ ਦਾ ਰੋਣਾ ਰੋ ਕੇ ਮੈਨੂੰ ਫੁਸਲਾ ਲਵੇਂਗੀ? ਇਸ ਵਾਰ ਤਾਂ ਮੈਂ ਤੈਨੂੰ ਛੱਡ ਦਿਆਂਗਾ, ਪਰ ਜੇਕਰ ਤੂੰ ਫਿਰ ਕੋਈ ਗੜਬੜ ਕੀਤੀ ਤਾਂ 24 ਘੰਟਿਆਂ ਦੇ ਅੰਦਰ ਤੈਨੂੰ ਇਹ ਸ਼ਹਿਰ ਛੱਡ ਦੇਣਾ ਪਵੇਗਾ। ਮੇਲੇ ਤੋਂ ਦੂਰ ਹੀ ਰਹੀਂ, ਸਮਝੀ? ਘਬਰਾਉਣੀ ਕਿਉਂ ਏ? ਤੇਰੇ ਵਰਗਿਆਂ ਨੂੰ ਮੈਂ ਖੂਬ ਸਮਝਦਾ, ਮਿੰਟ ਵਿੱਚ ਠੀਕ ਕਰ ਦਿਆਂਗਾ। ਖਰੂਦ ਮਚਾਉਣੀ ਏ। ਉਹ ਸਬਕ ਸਿਖਾਵਾਂਗਾ ਕਿ ਯਾਦ ਰੱਖੇਂਗੀ। ਚੰਡਾਲ ਕਿਤੋਂ ਦੀ। ਸ਼ਬਦ ਤੇਜ਼ੀ ਨਾਲ ਬਿਨਾਂ ਕਿਸੇ ਯਤਨ ਦੇ ਉਸ ਦੇ ਮੂੰਹ ਚੋਂ ਨਿਕਲ ਰਹੇ ਸਨ। ਹਰ ਸ਼ਬਦ ਤੋਂ ਜ਼ਿਆਦਾ ਅਪਮਾਨਜਨਕ। ਉਸ ਦੇ ਚਿਹਰੇ ਤੇ ਪਿਲੱਤਣ ਛਾ ਗਈ ਸੀ ਤੇ ਉਸਨੇ ਆਪਣੀਆਂ ਅੱਖਾਂ ਨੂੰ ਠੀਕ ਉਦਾਂ ਹੀ ਚੜ੍ਹਾਇਆ ਹੋਇਆ ਸੀ ਜਿੱਦਾਂ ਕਿ ਪਿਛਲੀ ਰਾਤ ਸ਼ਰਾਬ ਘਰ ਵਿੱਚ ਉਸਨੇ ਚੜ੍ਹਾਇਆ ਸੀ। ਜਾ ਦਫਾ ਹੋ ਜਾ ਇੱਥੋਂ, ਮੇਜ਼ ਤੇ ਮੁੱਕਾ ਮਾਰਦੇ ਹੋਏ ਸ਼ਿਬਲੋ ਚੀਕ ਉੱਠਿਆ। ਰੱਬ ਹੀ ਇਨਸਾਫ ਕਰੇਗਾ, ਉਸਨੇ ਰੁੱਖੀ ਅਤੇ ਧਮਕੀ ਭਰੀ ਆਵਾਜ਼ ਵਿੱਚ ਕਿਹਾ ਤੇ ਤੇਜ਼ ਕਦਮਾਂ ਨਾਲ ਦਫ਼ਤਰ ਤੋਂ ਬਾਹਰ ਚਲੀ ਗਈ। ਨਿਆਂ ਦੀ ਬੱਚੀ, ਸ਼ਿਬਲੋ ਚੀਕਿਆ। ਉਸ ਦਾ ਅਪਮਾਨ ਕਰਨ ਵਿੱਚ ਉਸਨੇ ਸੁੱਖ ਦਾ ਅਨੁਭਵ ਕੀਤਾ। ਉਸ ਦੇ ਸ਼ਾਂਤ ਅਤੇ ਭਾਵਹੀਨ ਚਿਹਰੇ ਤੋਂ ਅਤੇ ਜਿਸ ਢੰਗ ਨਾਲ ਆਪਣੀਆਂ ਨੀਲੀਆਂ ਅੱਖਾਂ ਨਾਲ ਸਿੱਧੇ ਉਸ ਦੇ ਵੱਲ ਉਹ ਦੇਖਦੀ ਸੀ, ਉਸ ਨਾਲ ਉਹ ਬੁਰੀ ਤਰ੍ਹਾਂ ਝੁੰਝਲਾ ਉੱਠਦਾ ਸੀ। ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੀ ਹੈ। ਬੱਚੇ, ਗਲਤ, ਨਿਰਾ ਬਹਾਨਾ। ਬੱਚਿਆਂ ਦਾ ਭਲਾ ਇਸ ਨਾਲ ਕੀ ਵਾਸਤਾ? ਇਹ ਇੱਕ ਮਾਮੂਲੀ ਸੜਕਾਂ ਦੀ ਖਾਕ ਛਾਨਣ ਵਾਲੀ ਮੇਲੇ ਵਿੱਚ ਆਈ ਇਹ ਧਨ ਕਮਾਏਗੀ, ਪਰ ਬਣਦੀ ਹੈ ਸ਼ਰੀਫਜ਼ਾਦੀ। ਪਤਾ ਨਹੀਂ ਕਿਉਂ ਮਜਬੂਰੀ, ਬੱਚੇ, ਭਲਾ ਇਹ ਵੀ ਕੋਈ ਬਹਾਨਾ ਹੋਇਆ? ਇੰਨੀ ਹਿੰਮਤ ਹੈ ਨਹੀਂ ਕਿ ਆਪਣੇ ਆਪ ਨੂੰ ਉਸ ਰੂਪ ਵਿੱਚ ਦੇਖ ਸਕੇ ਜੋ ਕਿ ਉਹ ਹੈ। ਸੋ ਹਾਲਾਤਾਂ ਦੇ ਸਿਰ ਦੋਸ਼ ਮੜ੍ਹ ਖੁਦ ਦੁੱਧ ਧੋਤੀ ਬਣਦੀ ਹੈ। ਵਾਹ! ਭਾਗ 4। ਪਰ ਬੱਚੇ ਵੀ ਆਖਿਰ ਸਨ ਹੀ। ਗੋਰੇ ਚਿਹਰੇ ਵਾਲਾ ਇੱਕ ਛੋਟਾ ਮੁੰਡਾ, ਸੁਨੱਖਾ, ਸਕੂਲ ਦੇ ਪੁਰਾਣੀ ਫਟੀ ਵਰਦੀ ਪਾਈ, ਕੰਨਾਂ ਤੇ ਕਾਲਾ ਰੁਮਾਲ ਬੰਨ੍ਹੀ ਤੇ ਇੱਕ ਛੋਟੀ ਕੁੜੀ ਲੰਬਾ ਪੁਰਾਣਾ ਕੋਟ ਪਹਿਨੀ, ਜੋ ਉਸਦੇ ਸਰੀਰ ਤੇ ਕਾਫੀ ਵੱਡਾ ਤੇ ਖੁੱਲ੍ਹਾ ਡੁੱਲ੍ਹਾ ਸੀ। ਦੋਵੇਂ ਕਾਸ਼ਿਨ ਘਾਟ ਦੇ ਤਖਤਿਆਂ ਤੇ ਬੈਠੇ ਸਰਦੀ ਦੀ ਹਵਾ ਵਿੱਚ ਕੰਬ ਰਹੇ ਸਨ ਤੇ ਚੁੱਪਚਾਪ ਗੱਲਾਂ ਕਰ ਰਹੇ ਸਨ। ਉਹਨਾਂ ਦੀ ਮਾਂ ਉਹਨਾਂ ਦੇ ਪਿੱਛੇ ਖੜ੍ਹੀ ਸੀ।
ਚੁੱਪ ਗੁੜੁੱਪ ਤੇ ਸ਼ਾਂਤ ਨੀਲੀਆਂ ਅੱਖਾਂ ਨਾਲ ਉਹਨਾਂ ਨੂੰ ਦੇਖ ਰਹੀ ਸੀ। ਛੋਟੇ ਮੁੰਡੇ ਦੀ ਸ਼ਕਲ ਉਸ ਨਾਲ ਮਿਲਦੀ ਜੁਲਦੀ ਸੀ। ਉਸ ਦੀਆਂ ਅੱਖਾਂ ਵੀ ਨੀਲੀਆਂ ਸਨ। ਰਹਿ ਰਹਿ ਕੇ ਉਹ ਆਪਣਾ ਸਿਰ ਚੁੱਕਦਾ, ਜਿਸ 'ਤੇ ਅਜਿਹੀ ਟੋਪੀ ਪਾਈ ਸੀ ਜਿਸ ਦੀ ਕਲਗੀ ਟੁੱਟੀ ਹੋਈ ਸੀ, ਆਪਣੀ ਮਾਂ ਵੱਲ ਵੇਖ ਕੇ ਹੱਸਦਾ ਅਤੇ ਕੁਝ ਕਹਿੰਦਾ। ਛੋਟੀ ਲੜਕੀ ਦੇ ਚਿਹਰੇ 'ਤੇ ਚੇਚਕ ਦੇ ਦਾਗ ਸਨ। ਛੋਟਾ ਜਿਹਾ ਤਿੱਖਾ ਨੱਕ ਤੇ ਦੋ ਵੱਡੀਆਂ-ਵੱਡੀਆਂ ਭੂਰੀਆਂ ਅੱਖਾਂ, ਜਿਸ ਵਿੱਚ ਚੰਚਲਤਾ ਅਤੇ ਸਮਝਦਾਰੀ ਦੀ ਚਮਕ ਸੀ। ਘਾਟ ਦੇ ਤਖਤਿਆਂ 'ਤੇ ਉਹਨਾਂ ਦੇ ਆਲੇ-ਦੁਆਲੇ ਤਰ੍ਹਾਂ-ਤਰ੍ਹਾਂ ਦੇ ਬੰਡਲ ਤੇ ਪੋਟਲੀਆਂ ਪਈਆਂ ਸਨ। ਸਤੰਬਰ ਦੇ ਅੰਤਲੇ ਦਿਨ ਸਨ। ਸਾਰਾ ਦਿਨ ਬਾਰਿਸ਼ ਹੁੰਦੀ ਰਹੀ ਸੀ। ਨਦੀ ਕਿਨਾਰੇ ਚਿੱਕੜ ਫੈਲਿਆ ਹੋਇਆ ਸੀ ਤੇ ਠੰਡੀ ਨਮੀ ਵਾਲੀ ਹਵਾ ਚੱਲ ਰਹੀ ਸੀ। ਵੋਲਗਾ ਨਦੀ ਚੜ੍ਹੀ ਹੋਈ ਸੀ। ਲਹਿਰਾਂ ਜ਼ੋਰ ਦੀ ਆਵਾਜ਼ ਕਰਦੀਆਂ ਕਿਨਾਰੇ ਨਾਲ ਟਕਰਾ ਰਹੀਆਂ ਸਨ ਤੇ ਹਵਾ ਵਿੱਚ ਇੱਕ ਹਲਕੀ ਗੂੰਜ ਭਰੀ ਸੀ। ਤਰ੍ਹਾਂ-ਤਰ੍ਹਾਂ ਦੇ ਲੋਕ ਆ ਜਾ ਰਹੇ ਸਨ। ਉਹਨਾਂ ਸਾਰਿਆਂ ਦੇ ਚਿਹਰੇ 'ਤੇ ਕਾਹਲੇਪਨ ਦੀ ਇੱਕ ਝਲਕ ਸੀ, ਜਿੱਦਾਂ ਉਹਨਾਂ ਨੂੰ ਆਪਣੇ ਕੰਮ ਵਿੱਚ ਕਾਹਲੀ ਹੋਵੇ। ਨਦੀ ਦੇ ਦ੍ਰਿਸ਼ ਵਿੱਚ ਇੱਕ ਮਾਂ ਅਤੇ ਦੋ ਬੱਚਿਆਂ ਦੀ ਉਹ ਸ਼ਾਂਤ ਤਿੱਕੜੀ ਆਪਣੇ ਵੱਲ ਤੁਰੰਤ ਧਿਆਨ ਖਿੱਚਦੀ ਸੀ। ਸਹਾਇਕ ਪੁਲਿਸ ਅਫ਼ਸਰ ਸ਼ਿਵਲੋ ਦੀ ਨਜ਼ਰ ਉਸ 'ਤੇ ਪੈ ਗਈ ਤੇ ਦੂਰ ਖੜ੍ਹੇ ਰਹਿਣ 'ਤੇ ਵੀ ਉਹ ਇਹਨਾਂ ਤਿੰਨਾਂ ਨੂੰ ਬੜੀ ਬਰੀਕੀ ਨਾਲ ਦੇਖ ਰਿਹਾ ਸੀ। ਉਹਨਾਂ ਦੀ ਹਰੇਕ ਹਰਕਤ 'ਤੇ ਉਸ ਦੀ ਨਜ਼ਰ ਸੀ ਤੇ ਪਤਾ ਨਹੀਂ ਕਿਉਂ ਸ਼ਰਮ ਮਹਿਸੂਸ ਕਰ ਰਿਹਾ ਸੀ। ਕਾਸ਼ਨ ਵਾਲਾ ਸਟੀਮ ਬੋਟ ਵੋਲਗਾ ਦੇ ਚੜ੍ਹਾਅ ਵੱਲ ਜਾਣ ਵਾਲਾ ਸੀ। ਨੀਲੀਆਂ ਅੱਖਾਂ ਵਾਲੀ ਔਰਤ ਝੁਕੀ ਥੈਲਿਆਂ ਤੇ ਪੋਟਲੀਆਂ ਨੂੰ ਆਪਣੇ ਮੋਢਿਆਂ ਅਤੇ ਕੱਛ ਵਿੱਚ ਲਈ ਸਿੱਧੀ ਹੋ ਗਈ ਤੇ ਪੌੜੀਆਂ ਉਤਰਨ ਲੱਗੀ। ਬੱਚੇ ਉਸ ਦੇ ਅੱਗੇ ਚੱਲ ਰਹੇ ਸਨ, ਹੱਥ ਵਿੱਚ ਹੱਥ ਪਾਈ ਤੇ ਆਪਣੇ ਹਿੱਸੇ ਦੀਆਂ ਪੋਟਲੀਆਂ ਨੂੰ ਆਪਣੇ ਮੋਢੇ 'ਤੇ ਰੱਖੀ। ਸ਼ਿਵਲੋ ਨੂੰ ਵੀ ਉੱਥੇ ਪਹੁੰਚਣਾ ਸੀ। ਉਹ ਚਾਹੁੰਦਾ ਤਾਂ ਇਹੀ ਸੀ ਕਿ ਉਹ ਨਾ ਜਾਵੇ, ਪਰ ਉਸ ਦੇ ਸਾਹਮਣੇ ਹੋਰ ਕੋਈ ਚਾਰਾ ਨਹੀਂ ਸੀ। ਸੋ ਕੁਝ ਦੇਰ ਬਾਅਦ ਉਹ ਵੀ ਉੱਥੇ ਟਿਕਟ ਘਰ ਤੋਂ ਕੁਝ ਦੂਰ ਜਾ ਕੇ ਖੜ੍ਹਾ ਹੋ ਗਿਆ। ਉਸ ਦੀ ਜਾਣਕਾਰ ਔਰਤ ਟਿਕਟ ਖਰੀਦਣ ਆਈ। ਇੱਕ ਹੱਥ ਵਿੱਚ ਉਸਨੇ ਵੱਡਾ ਪਰਸ ਫੜਿਆ ਸੀ, ਜਿਸ ਵਿੱਚ ਨੋਟਾਂ ਦੀ ਇੱਕ ਗੱਡੀ ਬਾਹਰ ਝਾਕ ਰਹੀ ਸੀ। ਮੈਂ ਚਾਹੁੰਦੀ ਹਾਂ, ਉਸਨੇ ਕਿਹਾ। ਮਤਲਬ ਇਹ ਹੈ ਕਿ ਬੱਚੇ ਤਾਂ ਦੂਜੇ ਦਰਜੇ ਵਿੱਚ ਜਾਣਗੇ ਅਤੇ ਮੈਂ ਤੀਜੇ ਵਿੱਚ। ਪਰ ਇਹ ਦੱਸੋ ਕੀ ਮੈਂ ਉਹਨਾਂ ਦੋਨਾਂ ਦੇ ਲਈ ਇੱਕ ਹੀ ਟਿਕਟ ਨਹੀਂ ਖਰੀਦ ਸਕਦੀ? ਨਹੀਂ। ਕੀ ਬਣਾ ਸਕਦੇ ਹੋ? ਧੰਨਵਾਦ, ਬਹੁਤ ਬਹੁਤ ਧੰਨਵਾਦ। ਭਗਵਾਨ ਤੁਹਾਡਾ ਭਲਾ ਕਰੇ। ਅਤੇ ਉਹ ਟਿਕਟ ਲੈ ਕੇ ਚਲੀ ਗਈ। ਉਸ ਦਾ ਚਿਹਰਾ ਖਿੜਿਆ ਹੋਇਆ ਸੀ। ਬੱਚੇ ਉਸ ਦੇ ਨਾਲ ਖਹਿੰਦੇ ਜਾ ਰਹੇ ਸਨ। ਘੱਗਰਾ ਖਿੱਚ-ਖਿੱਚ ਕੇ ਉਸ ਤੋਂ ਕੁਝ ਮੰਗ ਰਹੇ ਸਨ। ਉਸ ਨੇ ਉਸ ਦੀ ਗੱਲ ਸੁਣੀ ਤੇ ਹੱਸ ਪਈ। ਤੁਸੀਂ ਵੀ ਕਮਾਲ ਹੋ, ਮੈਂ ਕਿਹਾ ਨਾ ਕਿ ਖਰੀਦ ਦਿਆਂਗੀ।
ਕਿਉਂ, ਕਿਹਾ ਸੀ ਨਾ? ਕੀ ਮੈਂ ਕਦੀ ਕਿਸੇ ਚੀਜ਼ ਤੋਂ ਤਰਸਾਇਆ ਏ? ਹਰੇਕ ਦੇ ਲਈ ਦੋ ਦੋ। ਚੰਗੀ ਗੱਲ ਏ, ਤੁਸੀਂ ਲੋਕ ਇੱਥੇ ਠਹਿਰੋ, ਹੁਣੇ ਲੈ ਕੇ ਆਉਂਦੀ ਹਾਂ। ਉਹ ਦਰਵਾਜ਼ੇ ਦੇ ਕੋਲ ਕੁਝ ਦੁਕਾਨਾਂ 'ਤੇ ਗਈ ਜਿੱਥੇ ਫਲ ਅਤੇ ਮਠਿਆਈਆਂ ਵਿਕਦੀਆਂ ਸਨ। ਉੱਥੋਂ ਵਾਪਸ ਉਹ ਹੁਣ ਫਿਰ ਆਪਣੇ ਬੱਚਿਆਂ ਦੇ ਵਿੱਚ ਆ ਗਈ ਤੇ ਉਹਨਾਂ ਨੂੰ ਕਹਿ ਰਹੀ ਸੀ, ਇਹ ਬਹੁਤ ਹੀ ਵਧੀਆ ਖੂਬਸੂਰਤ ਸਾਬਣ ਤੁਹਾਡੇ ਲਈ ਹੈ, ਜ਼ਰਾ ਸੁੰਘ ਕੇ ਦੇਖ, ਅਤੇ ਉਹ ਚਾਕੂ ਤੇਰੇ ਲਈ ਹੈ, ਬੱਲਿਆ। ਦੇਖਿਆ, ਮੈਂ ਜ਼ਰਾ ਵੀ ਨਹੀਂ ਭੁੱਲੀ। ਤੇ ਇਸ ਨੇ ਪੂਰੇ ਇੱਕ ਦਰਜਨ ਸੰਤਰੇ, ਪਰ ਇਹਨਾਂ ਨੂੰ ਇੱਕ ਵਾਰ ਵਿੱਚ ਹੀ ਖਤਮ ਨਾ ਕਰ ਦੇਣਾ। ਸਟੀਮ ਬੋਟ ਕਿਨਾਰੇ ਤੇ ਆ ਲੱਗਿਆ। ਇੱਕ ਝਟਕਾ, ਲੋਕ ਡਗਮਗਾ ਗਏ। ਔਰਤ ਨੇ ਆਪਣੇ ਦੋਨਾਂ ਬੱਚਿਆਂ ਨੂੰ ਸਮੇਟ ਕੇ ਆਪਣੇ ਨਾਲ ਲਾ ਲਿਆ ਤੇ ਚੌਕੰਨੀਆਂ ਅੱਖਾਂ ਨਾਲ ਇੱਧਰ-ਉੱਧਰ ਦੇਖਿਆ। ਖਤਰੇ ਦਾ ਕੋਈ ਚਿੰਨ੍ਹ ਨਾ ਦੇਖ ਉਹ ਹੱਸੀ। ਬੱਚੇ ਵੀ ਹੱਸੇ। ਸਟੀਮ ਬੋਟ ਤੇ ਚੜ੍ਹਨ ਲਈ ਪੌੜੀ ਲਟਕਾ ਦਿੱਤੀ ਗਈ ਤੇ ਲੋਕ ਵਾਹੋ-ਦਾਹੀ ਚੜ੍ਹਨ ਲੱਗੇ। ਇਹ ਹੌਲੀ-ਹੌਲੀ, ਧੱਕਾ ਨਾ ਦਿਓ, ਸ਼ਿਬਲੋ ਭੀੜ ਤੇ ਚੀਕਿਆ। ਇਹ ਬੇਵਕੂਫ, ਉਹ ਇੱਕ ਮਿਸਤਰੀ ਉੱਤੇ ਗਰਜਿਆ ਤੇ ਹਥੌੜਿਆਂ, ਆਰਿਆਂ, ਵਰਮੀਆਂ, ਰੇਤੀਆਂ ਤੇ ਹੋਰ ਔਜ਼ਾਰਾਂ ਨਾਲ ਲੱਦਿਆ ਸੀ। ਇਹ ਕੀ ਕਬਾੜ ਚੁੱਕ ਲਿਆਇਓ? ਇੱਕ ਪਾਸੇ ਹਟ ਤੇ ਔਰਤ ਨੂੰ ਰਸਤਾ ਦੇ, ਜਿਹੜੀ ਬੱਚਿਆਂ ਨੂੰ ਆਪਣੇ ਨਾਲ ਲਿਆਈ ਹੈ। ਉਹ ਕਿੰਨਾ ਮੂਰਖ ਆਦਮੀ ਹੈ। ਕਹਿੰਦੇ-ਕਹਿੰਦੇ ਉਹ ਸੁਰ ਇੱਕਦਮ ਮੱਧਮ ਪੈ ਗਿਆ ਜਦੋਂ ਉਹ ਔਰਤ, ਨੀਲੀਆਂ ਅੱਖਾਂ ਵਾਲੀ ਉਸ ਦੀ ਜਾਣਕਾਰ, ਲੰਘਦੀ ਹੋਈ ਉਸ ਦੇ ਵੱਲ ਦੇਖ ਕੇ ਹੱਸੀ ਤੇ ਬੋਟ ਤੇ ਪਹੁੰਚ ਜਾਣ ਦੇ ਬਾਅਦ ਸਿਰ ਝੁਕਾ ਕੇ ਉਸਨੇ ਸਤਿਕਾਰ ਕੀਤਾ। ਤੀਸਰੀ ਸੀਟੀ, ਰੱਸੇ ਖੋਲ੍ਹ ਦਿਓ, ਕਪਤਾਨ ਦੇ ਮੰਚ ਤੋਂ ਕਮਾਨ ਦੀ ਆਵਾਜ਼ ਆਈ। ਬੋਟ ਕੰਬਣ ਅਤੇ ਹਰਕਤ ਕਰਨ ਲੱਗੀ। ਸ਼ਿਬਲੋ ਖੜ੍ਹੇ ਲੋਕਾਂ ਵਿੱਚ ਆਪਣੀ ਜਾਣਕਾਰ ਨੂੰ ਭਾਲ ਰਿਹਾ ਸੀ ਤੇ ਜਦੋਂ ਉਹ ਦਿਖਾਈ ਦਿੱਤੀ ਤਾਂ ਉਸਨੇ ਆਪਣੀ ਟੋਪੀ ਉਤਾਰ ਕੇ ਸਤਿਕਾਰ ਵਜੋਂ ਸਿਰ ਝੁਕਾਇਆ। ਜਵਾਬ ਵਿੱਚ ਰੂਸੀ ਢੰਗ ਨਾਲ ਉਹ ਝੁਕੀ ਅਤੇ ਕਰਾਸ ਦਾ ਚਿੰਨ੍ਹ ਬਣਾਇਆ ਅਤੇ ਇਸ ਤਰ੍ਹਾਂ ਉਹ ਅਤੇ ਉਸਦੇ ਬੱਚੇ ਆਪਣੇ ਪਿੰਡ ਪਰਤ ਗਏ। ਉਸ ਨੂੰ ਵਿਦਾ ਕਰਨ ਦੇ ਬਾਅਦ ਸਹਾਇਕ ਪੁਲਿਸ ਅਫਸਰ ਸ਼ਿਬਲੋ ਨੇ ਇੱਕ ਠੰਡਾ ਸਾਹ ਭਰਿਆ ਤੇ ਆਪਣੀ ਡਿਊਟੀ ਤੇ ਪਰਤ ਆਇਆ, ਗਹਿਰੀ ਉਦਾਸੀ ਅਤੇ ਮਣਾਂ ਮੂੰਹੀ ਭਾਰ ਆਪਣੇ ਦਿਲ ਤੇ ਲੈ ਕੇ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।